ਮੋਦੀ ਸਰਕਾਰ ਹਾਏ ਹਾਏ, ਹਾਏ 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 ਹਾਏ, ਮੋਦੀ ਸਰਕਾਰ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਮੋਦੀ
ਵੇ ਕੰਜਰੋ, ਮੇਰੇ ਮੂੰਹ ਚੋਂ ਗਾਲ ਨਿਕਲਣ ਲੱਗੀ ਸੀ ਵੇ ਤੁਹਾਨੂੰ ਕੁੜੀ ਤੁਹਾਨੂੰ ਤੇ ਲੱਗਦੇ ਪੱਥਰ ਤੇ ਜਿਹੜਾ ਪਿਓ ਤੁਹਾਡੇ ਉਧਰ ਤੇ ਗੋਲੇ ਸਿੱਟਿਆ ਕਰਦੇ, ਉਹ ਨਹੀਂ ਤੁਹਾਨੂੰ ਦਿਖਦੇ।
ਉਹ ਮੋਦੀ ਸਰਕਾਰ ਨੇ ਕਿਸਾਨਾਂ ਦੇ ਨਾਲ ਵਾਅਦਾ ਖਿਲਾਫੀ ਕਰੀ ਆ। ਹਿੰਦੁਸਤਾਨ ਦੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਇੱਕ ਧੋਖਾ ਹੋਇਆ।
ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਜਿਹੜਾ ਚੋਰ ਸੀ ਉਹ ਚੋਰ ਸੀ। ਉਹਨਾਂ ਨੇ ਵਾਅਦੇ ਕਰਕੇ ਕਿਸਾਨਾਂ ਨਾਲ ਪੂਰੇ ਨਹੀਂ ਕੀਤੇ ਕਿ ਇੱਕ ਛੋਟੀ ਜਿਹੀ ਡੋਜ਼ kendra sarkar ਨੂੰ ਦਿੰਨੇ ਆ, 4 ਘੰਟੇ ਲਈ ਸਾਰੇ ਟੋਲ ਟੈਕਸ ਬੰਦ ਕਰਾਂਗੇ, 4 ਘੰਟੇ ਲਈ ਰੇਲਵੇ ਲਾਈਨਾਂ ਬੰਦ ਕਰਾਂਗੇ ਕਿ ਤੁਸੀਂ ਸੁਧਰ ਜਾਓ। ਜਿਹੜੇ ਉੱਥੇ ਦਿੱਲੀ ਨੂੰ ਜਾਣ ਲਈ, ਆਪਣੀ ਰਾਜਧਾਨੀ 'ਚ ਜਾਣ ਲਈ ਕਿਸਾਨ ਬੈਠੇ ਨੇ, ਉਹਨਾਂ ਤੇ ਤਸ਼ੱਦਦ ਨਾ ਕਰੋ।
ਆਦਮੀ ਪਾਰਟੀ ਦੀ ਸਰਕਾਰ ਬਣਾਓ, 5 ਮਿੰਟਾਂ ਦੇ ਵਿੱਚ ਕੱਲੀ ਕੱਲੀ ਫਸਲ ਉੱਤੇ ਐਮਐਸਪੀ ਦੇਵਾਂਗੇ।
ਉਹ ਬੀਬੀ ਸੀ, ਉਹ 5 ਮਿੰਟਾਂ 'ਚ ਕਹਿੰਦੀ ਸਾਡੀ ਸਰਕਾਰ ਬਣਾ ਦਿਓ, ਅਸੀਂ 5 ਮਿੰਟਾਂ 'ਚ ਐਮਐਸਪੀ ਲਿਆ ਦਈਏ। ਅੱਜ ਉਹ ਬੀਬੀ ਲੱਭਿਆ ਨਹੀਂ ਕਰਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi lok channel ਤੇ ਮੈਂ ਹਾਂ ਬੋਧ ਸਿੰਘ ਰਾਣਾ। ਤਸਵੀਰਾਂ ਕੀਰਤਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਮੋੜਾ ਦੀਆਂ ਨੇ, ਜਿੱਥੇ ਟੋਲ ਪਲਾਜ਼ਾ ਕਿਸਾਨਾਂ ਵੱਲੋਂ ਅੱਜ ਜਿਹੜਾ ਬੰਦ ਕੀਤਾ ਗਿਆ ਹੈ 10 ਵਜੇ ਤੋਂ ਦੁਪਹਿਰ 2 ਵਜੇ ਤੱਕ 4 ਘੰਟੇ ਲਈ। ਜਿਹੜੇ ਕਿਸਾਨ ਦਿੱਲੀ ਦੇ ਵੱਲ ਕੂਚ ਕੀਤਾ ਸੀ ਕਿਸਾਨਾਂ ਨੇ 13 ਫਰਵਰੀ ਨੂੰ, ਉਹਨਾਂ ਤੇ ਜਿਹੜਾ ਤਸ਼ੱਦਦ ਜਿਹੜਾ ਹਰਿਆਣਾ ਸਰਕਾਰ ਵੱਲੋਂ ਕੀਤਾ ਗਿਆ, ਪੁਲਿਸ ਪ੍ਰਸ਼ਾਸਨ ਵੱਲੋਂ ਕੀਤਾ ਗਿਆ, ਉਸ ਨੂੰ ਲੈ ਕੇ ਜਿਹੜਾ ਇਹ ਅੱਜ ਕਿਸਾਨ ਜਿਹੜੇ ਆ ਪੰਜਾਬ ਦੇ ਤਮਾਮ ਟੋਲ ਪਲਾਜ਼ਿਆਂ ਨੂੰ ਬੰਦ ਕਰਕੇ ਬੈਠੇ ਨੇ। ਤੇ ਕੀਰਤਪੁਰ ਸਾਹਿਬ ਦੀਆਂ ਨਜ਼ਦੀਕੀ ਪਿੰਡ ਮੋੜਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿਸਾਨ ਸਵੇਰ ਤੋਂ ਆ ਕੇ ਇਸ ਟੋਲ ਪਲਾਜ਼ੇ ਨੂੰ ਬਿਲਕੁਲ ਬੰਦ ਕੀਤਾ ਹੋਇਆ, ਫ੍ਰੀ ਜਿਹੜੀਆਂ ਗੱਡੀਆਂ ਇੱਥੋਂ ਲੰਘ ਰਹੀਆਂ। ਤੇ ਕਿਸਾਨਾਂ ਦਾ ਇੱਕੋ ਹੀ ਕਹਿਣਾ ਕਿ ਜਦੋਂ ਤੱਕ kendra sarkar ਇਹਨਾਂ ਦੀਆਂ ਮੰਗਾਂ ਜਿਹੜੀਆਂ ਉਹ ਨਹੀਂ ਮੰਨਦੀ, ਉਦੋਂ ਤੱਕ ਜਿਹੜੇ ਆ ਇਸੇ ਤਰ੍ਹਾਂ ਜਿਹੜਾ ਕਿ ਧਰਨੇ ਪ੍ਰਦਰਸ਼ਨ ਚੱਲਦੇ ਰਹਿਣਗੇ। ਇਸ ਤੋਂ ਇਲਾਵਾ ਇਹਨਾਂ ਦਾ ਕਹਿਣਾ ਕਿ ਦਿੱਲੀ ਵੱਲ ਵੀ ਜਿਹੜੇ ਕਿਸਾਨ ਹੋਰ ਪੰਜਾਬ ਤੋਂ ਕੂਚ ਕਰ ਰਹੇ ਨੇ। ਸਾਡੇ ਨਾਲ ਡਾਕਟਰ ਸ਼ੇਰਾ ਹਾਜ਼ਰ ਨੇ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਅਨੰਦਪੁਰ ਸਾਹਿਬ ਦੇ ਪ੍ਰਧਾਨ। ਡਾਕਟਰ ਸਾਹਿਬ, ਕੀ ਲੱਗਦਾ ਅੱਜ ਮੁੜ ਕੇ ਜਿਹੜਾ ਇਹ ਧਰਨੇ ਐਲਾਨੇ ਪੈ ਰਹੇ ਆ ਜੋ kendra sarkar ਖਿਲਾਫ ਪਿਛਲੇ ਸਮੇਂ ਦੌਰਾਨ ਲਾਏ ਸੀ, kendra sarkar ਝੁਕੀ ਸੀ, ਮੰਗਾਂ ਮੰਨ ਲਈਆਂ ਸੀ, ਪਰ ਮੁੜ ਤੋਂ ਜਿਹੜਾ ਇਹ ਦੁਬਾਰਾ ਜਿਹੜਾ ਮੈਦਾਨ ਦੇ ਵਿੱਚ ਆਉਣਾ ਪੈ ਗਿਆ?
ਉਹ ਮੋਦੀ ਸਰਕਾਰ ਨੇ ਕਿਸਾਨਾਂ ਦੇ ਨਾਲ ਵਾਅਦਾ ਖਿਲਾਫੀ ਕਰੀ ਆ। ਹਿੰਦੁਸਤਾਨ ਦੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਇੱਕ ਧੋਖਾ ਹੋਇਆ। ਅਸੀਂ ਉਸ ਨੂੰ ਜਗਾਉਣ ਦੇ ਲਈ, ਮੋਦੀ ਸਰਕਾਰ ਤੋਂ ਆਪਣੀਆਂ ਮੰਗਾਂ ਮੰਨਣ ਦੇ ਲਈ ਦਿੱਲੀ ਜਾ ਰਹੇ ਹਾਂ। ਸ਼ਾਂਤੀਪੂਰਵਕ ਤਰੀਕੇ ਦੇ ਨਾਲ ਸਾਡੇ ਕਿਸਾਨ ਸ਼ੰਭੂ ਬਾਰਡਰ ਤੇ ਬੈਠੇ ਆ। ਦਿਨ ਰਾਤ ਸ਼ੰਭੂ ਬਾਰਡਰ ਤੇ ਬੈਠ ਕੇ ਸ਼ਾਂਤੀ ਦੇ ਨਾਲ ਮੀਟਿੰਗਾਂ ਦੀ ਮੰਗ ਕੀਤੀ ਜਾ ਰਹੀ ਹੈ ਤੇ ਦਿੱਲੀ ਜਾ ਕੇ ਪ੍ਰਦਰਸ਼ਨ ਕਰਨ ਦਾ ਸਾਨੂੰ ਹੱਕ ਹੈ। ਆਜ਼ਾਦ ਦੇਸ਼ ਦੇ ਵਿੱਚ ਆਪਣੇ ਹੱਕਾਂ ਦੇ ਲੜਨ ਦੇ ਲਈ ਸੰਘਰਸ਼ ਕੀਤਾ ਜਾ ਰਿਹਾ, ਪਰ ਮੋਦੀ ਸਰਕਾਰ ਵੱਲੋਂ ਹਰਿਆਣਾ ਸਰਕਾਰ ਨੂੰ ਨਾਲ ਲੈ ਕੇ ਸਾਡੇ ਕਿਸਾਨਾਂ ਦੇ ਉੱਤੇ ਦਿਨ ਰਾਤ ਤਸ਼ੱਦਦ ਕੀਤਾ ਜਾ ਰਿਹਾ। ਅੱਥਰੂ ਗੈਸ ਦੇ ਗੋਲੇ, ਪਲਾਸਟਿਕ ਦੀਆਂ ਗੋਲੀਆਂ ਦੇ ਨਾਲ ਸਾਡੇ ਲਗਭਗ 150 ਕਿਸਾਨ ਜਿਹੜਾ ਜ਼ਖਮੀ ਹੋ ਚੁੱਕਿਆ।
ਉਸ ਦੇ ਰੋਸ ਵਜੋਂ ਅੱਜ ਸੰਯੁਕਤ ਕਿਸਾਨ ਮੋਰਚਾ ਭਾਰਤ ਨੇ ਇਹ ਸੱਦਾ ਦਿੱਤਾ ਸੀ ਕਿ ਅੱਜ 10 ਵਜੇ ਤੋਂ ਲੈ ਕੇ 2 ਵਜੇ ਤੱਕ ਜਿਹੜੇ ਟੋਲ ਪਲਾਜ਼ੇ ਆ ਉਹ ਬੰਦ ਕੀਤੇ ਜਾਣ, ਜਿਸ ਦੇ ਤਹਿਤ ਅੱਜ ਕੀਰਤਪੁਰ ਸਾਹਿਬ ਮਨਾਲੀ ਨੈਸ਼ਨਲ ਹਾਈਵੇ ਤੇ ਜੋ ਹਿਮਾਚਲ ਦੇ ਬਾਰਡਰ ਦੇ ਉੱਤੇ ਟੋਲ ਪਲਾਜ਼ਾ, ਇਹ ਅੱਜ ਸਮੁੱਚੀਆਂ ਕਿਸਾਨ ਜਥੇਬੰਦੀਆਂ ਵੱਲੋਂ, ਮਜ਼ਦੂਰਾਂ ਜਥੇਬੰਦੀਆਂ ਵੱਲੋਂ ਇਸ ਨੂੰ 4 ਘੰਟੇ ਦੇ ਲਈ ਫ੍ਰੀ ਕੀਤਾ ਗਿਆ। ਸਾਡਾ ਰੋਸ ਕੇਂਦਰ ਸਰਕਾਰ ਦੇ ਖਿਲਾਫ ਹੈ, ਹੋਰ ਕਿਸੇ ਦੇ ਖਿਲਾਫ ਨਹੀਂ। ਕੇਂਦਰ ਸਰਕਾਰ ਨੂੰ ਚੇਤਾਵਨੀ ਹੈ, ਸਾਡੀ ਅਪੀਲ ਹੈ ਕਿ ਕਿਸਾਨਾਂ ਦੀ ਗੱਲ ਸੁਣੋ ਤਾਂ ਕਿ ਕਿਸਾਨਾਂ ਨੂੰ ਇਨਸਾਫ ਹੋਵੇ। ਕਿਸਾਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ। ਇਹ ਮੁੱਦਾ ਹੁਣ ਛੋਟਾ ਮੋਟਾ ਨਹੀਂ ਰਿਹਾ, ਬੜੇ ਪੱਧਰ ਤੇ ਇਹ ਲੜਾਈ ਕਿਸਾਨ ਲੜਨਗੇ। ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਵਹੀਰਾਂ ਘੱਤ ਕੇ ਦਿੱਲੀ ਵੱਲ ਨੂੰ ਕੂਚ ਕਰਨਗੇ।
ਬਿਲਕੁਲ ਜੀ, ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਹੋਰ ਵੀ ਜਿਹੜੇ ਆਗੂ ਬੈਠੇ ਨੇ, ਕਾਮਰੇਡ ਆਗੂ ਸ਼ਮਸ਼ੇਰ ਸਿੰਘ, ਸੁਰਜੀਤ ਸਿੰਘ ਢੇਰ ਹੈਗੇ ਆ। ਇਸ ਤੋਂ ਇਲਾਵਾ ਸੇਠੀ ਸ਼ਰਮਾ ਜੀ ਨਾਲ ਹਾਜ਼ਰ ਨੇ, ਗੱਲਬਾਤ ਜ਼ਰੂਰ ਕਰਾਂਗੇ। ਸੇਠੀ ਜੀ, ਕੀ ਲੱਗਦਾ, ਪਿਛਲੇ ਸਮੇਂ ਦੌਰਾਨ ਆਪਾਂ ਨੱਕੀਆਂ ਟੋਲ ਪਲਾਜ਼ਾ ਕਾਫੀ ਸਮੇਂ ਲਈ ਬੰਦ ਕਰਕੇ ਰੱਖਿਆ, ਅੱਜ ਮੋੜਾ ਟੋਲ ਪਲਾਜ਼ਾ ਵਿਖੇ ਬੈਠੇ ਆ, ਕੀ ਲੱਗਦਾ ਕਿਸਾਨਾਂ ਨੂੰ ਮੁੜ ਕੇ ਜਿਹੜਾ ਸੰਘਰਸ਼ ਦੇ ਰਾਹ ਤੇ ਆਉਣਾ ਪਿਆ?
ਕਿਉਂਕਿ ਮੋਦੀ ਸਰਕਾਰ ਨੇ ਜਿਹੜੇ ਵਾਅਦੇ ਸਾਡੇ ਨਾਲ 2 ਸਾਲ ਪਹਿਲਾਂ ਕੀਤੇ ਸੀ, ਉਹ ਪੂਰੇ ਨਹੀਂ ਕੀਤੇ। ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਜਿਹੜਾ ਚੋਰ ਸੀ, ਉਹ ਚੋਰ ਸੀ। ਉਹਨਾਂ ਨੇ ਵਾਅਦੇ ਕਰਕੇ ਕਿਸਾਨਾਂ ਨਾਲ ਪੂਰੇ ਨਹੀਂ ਕੀਤੇ। ਕਿਸਾਨ ਦਿੱਲੀ ਚੱਲੇ ਸੀ ਇਸੇ ਗੱਲ 'ਚ ਕਿ ਅਸੀਂ ਜਾ ਕੇ ਮੋਦੀ ਸਰਕਾਰ ਨੂੰ ਦੱਸੀਏ ਕਿ ਤੁਹਾਡੇ ਕੋਲ ਸਮਾਂ ਜਿਹੜਾ ਥੋੜ੍ਹਾ ਰਹਿ ਗਿਆ ਹੋਇਆ, ਤੁਸੀਂ ਪ੍ਰਧਾਨ ਮੰਤਰੀ ਪਦ ਤੇ ਖਤਮ ਹੋਣੇ ਵਾਲੇ ਹੋ, ਤੁਹਾਡੇ ਕੋਲ ਸਮਾਂ ਨਹੀਂ ਤੁਹਾਡੀ ਸਰਕਾਰ ਕੋਲ। ਸੋ ਬੇਨਤੀ ਇਹ ਹੈ ਕਿ ਤੁਸੀਂ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਨੂੰ ਪੂਰੇ ਕਰੋ, ਐਮਐਸਪੀ ਤੇ ਗਰੰਟੀ ਬਣਾਓ, ਜਿਹੜੇ ਕੇਸ ਸਾਡੇ ਤੇ ਪਾਏ ਸੀ ਉਹਨਾਂ ਨੂੰ ਰੱਦ ਕਰੋ, ਜਾਂ ਜਿਹੜੇ ਤੁਸੀਂ ਪਹਿਲਾਂ ਸਾਡੇ ਨਾਲ ਲਿਖਤੀ ਸਮਝੌਤੇ ਕੀਤੇ ਆ, ਜਿਹੜੇ ਮੁਆਵਜ਼ੇ ਦੇਣੇ ਸੀ ਉਹ ਦਿਓ। ਪਰ ਕੇਂਦਰ ਸਰਕਾਰ ਨੇ ਜਿਹੜੇ ਉਹਦੀ ਇੱਥੇ ਹਰਿਆਣੇ 'ਚ ਖੱਟੜ ਸਰਕਾਰ ਬਣੀ ਹੋਈ ਆ, ਉਹਦੇ ਨਾਲ ਸ਼ਹਿ ਤੇ ਮਿਲ ਕੇ ਪੰਜਾਬ ਦੇ ਜਿੰਨੇ ਬਾਰਡਰ ਸੀ ਉਹਨਾਂ ਨੂੰ ਪਾਕਿਸਤਾਨ ਦੀ ਸਰਹੱਦ ਦੇ ਰੂਪ ਵਾਂਗੂ ਬੰਦ ਕਰਕੇ, ਵੱਡੀਆਂ ਕਿੱਲਾਂ ਲੋਹੇ ਦੀਆਂ ਕੰਕਰੀਟ ਦੀਵਾਰਾਂ ਦੇ ਨਾਲ ਬੰਦ ਕਰਕੇ ਉੱਥੇ ਉਹਨਾਂ ਨੂੰ ਘੇਰ ਲਿਆ। ਤੇ ਜਦੋਂ ਉੱਥੇ ਸਾਡੇ ਸਧਾਰਨ ਲੋਕ ਸ਼ਾਂਤਮਈ ਢੰਗ ਨਾਲ ਬੈਠੇ ਆ, ਉਹਨਾਂ ਤੇ ਬੰਬਬਾਰੀ, ਲਗਾਤਾਰ ਬੰਬਬਾਰੀ ਕੀਤੀ ਜਾ ਰਹੀ ਹੈ, ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ, ਡਰੋਨ ਦੇ ਨਾਲ ਬੰਬ ਸੁੱਟੇ ਜਾ ਰਹੇ ਆ, ਕਿੱਲਾਂ ਮਾਰੀਆਂ ਜਾ ਰਹੀਆਂ, 315 ਬੋਰ ਦੇ ਜਿਹੜੇ ਫਾਇਰ ਉਹ ਵੀ ਬਹੁਤ ਸਾਰੇ ਨੌਜਵਾਨਾਂ ਦੇ ਕੀਤੇ ਆ। ਉਹਦੇ ਵਿਰੋਧ 'ਚ, ਕਿਉਂਕਿ ਉਹ ਵੀ ਸਾਡੇ ਭਰਾ ਨੇ, ਕੁਝ ਜਥੇਬੰਦੀਆਂ ਉੱਥੇ ਚਲੇ ਗਈਆਂ, ਪਰ ਕੱਲ੍ਹ ਸੰਯੁਕਤ ਕਿਸਾਨ ਮੋਰਚੇ ਦੀ ਤੇ ਹੋਰ ਸਾਰੀ ਜਥੇਬੰਦੀਆਂ ਦੀ ਇਹ ਮੀਟਿੰਗ ਹੋਈ ਕਿ ਅਸੀਂ ਆਪਣੇ ਭਰਾਵਾਂ ਦੇ ਦੁੱਖ 'ਚ ਖੜਾਂਗੇ, ਜਿੰਨੇ ਉਹਨਾਂ ਤੇ ਜਿਹੜੇ ਜੱਦੋ ਜ਼ੁਲਮ ਜਿੰਨੀ ਸਰਕਾਰ ਕਰ ਰਹੀ ਹੈ, ਅਸੀਂ ਉਹਦਾ ਮੂੰਹ ਤੋੜ ਜਵਾਬ ਦੇਵਾਂਗੇ। ਉਸ ਦੇ ਤਹਿਤ ਕੱਲ੍ਹ ਫੈਸਲਾ ਹੋਇਆ ਕਿ ਇੱਕ ਛੋਟੀ ਜਿਹੀ ਡੋਜ਼ ਕੇਂਦਰ ਸਰਕਾਰ ਨੂੰ ਦਿੰਦੇ ਹਾਂ, 4 ਘੰਟੇ ਲਈ ਸਾਰੇ ਟੋਲ ਟੈਕਸ ਬੰਦ ਕਰਾਂਗੇ, 4 ਘੰਟੇ ਲਈ ਰੇਲਵੇ ਲਾਈਨਾਂ ਬੰਦ ਕਰਾਂਗੇ। ਰੇਲਵੇ ਬੰਦ ਕਰਨ ਤੋਂ ਬਾਅਦ ਕੇਂਦਰ ਸਰਕਾਰ ਨੂੰ ਇੱਕ ਚੇਤਾਵਨੀ ਲਾਸਟ ਲੋਕਾਂ ਨੇ ਦੇ ਦਿੱਤੀ ਹੈ ਕਿ ਤੁਸੀਂ ਸੁਧਰ ਜਾਓ, ਜਿਹੜੇ ਉੱਥੇ ਦਿੱਲੀ ਨੂੰ ਜਾਣ ਲਈ, ਆਪਣੀ ਰਾਜਧਾਨੀ 'ਚ ਜਾਣ ਲਈ ਕਿਸਾਨ ਬੈਠੇ ਨੇ, ਉਹਨਾਂ ਤੇ ਤਸ਼ੱਦਦ ਨਾ ਕਰੋ, ਔਰ ਜਿਹੜੇ ਵਾਅਦੇ ਤੁਸੀਂ ਕਰਕੇ ਭੁੱਲ ਗਏ ਹੋ ਉਹਨਾਂ ਨੂੰ ਪ੍ਰਧਾਨ ਮੰਤਰੀ ਰਹਿੰਦੇ ਹੋਏ ਭਾਜਨ ਪੂਰੇ ਕਰੋ, ਵਾਅਦੇ ਪੂਰੇ ਕਰੋ, ਜੋ ਕਿਸਾਨਾਂ ਨਾਲ ਗੱਲ ਕੀਤੀ ਸੀ ਉਹ ਪੂਰੀ ਕਰੋ, ਐਮਐਸਪੀ ਦੀ ਜੋ ਗਰੰਟੀ ਆ ਉਹਨੂੰ ਪੂਰੀ ਕਰੋ। ਉਹਦੇ ਤੇ ਕਮੇਟੀ ਬਣਾ ਕੇ ਤੁਹਾਨੂੰ ਕੰਮ ਕਰਨਾ ਹੀ ਨਹੀਂ ਕੀਤਾ। ਉਹਦੇ ਤਹਿਤ ਹੁਣ ਸਾਰੇ ਕਿਸਾਨ ਆਪਣੇ ਘਰੋਂ ਨਿਕਲ ਕੇ ਅੱਜ ਮੋੜਾ ਜਿਹੜਾ ਟੋਲ ਟੈਕਸ ਹਿਮਾਚਲ ਨੂੰ ਜੋੜਦਾ ਹੈ, ਪੰਜਾਬ ਕੀਰਤਪੁਰ ਤੇ ਹਿਮਾਚਲ ਨੂੰ, ਨੈਸ਼ਨਲ ਹਾਈਵੇ ਦਾ ਟੋਲ ਬੰਦ ਕੀਤਾ ਗਿਆ 4 ਘੰਟੇ ਲਈ। ਅਗਰ ਕੇਂਦਰ ਸ਼ਾਮ ਤੱਕ ਉਹਨਾਂ ਕਿਸਾਨਾਂ ਨਾਲ ਜਾਂ ਜਿਹੜੇ ਉੱਥੇ ਹੋਰ ਲੀਡਰ ਨੇ ਜਾਂ ਜਿੰਨੇ ਵੀ ਪਹਿਲਾਂ ਜਥੇਬੰਦੀਆਂ, ਉਹਨਾਂ ਨਾਲ ਸੰਪਰਕ ਕਰਕੇ ਇਸ ਚੀਜ਼ ਦਾ ਹੱਲ ਨਹੀਂ ਕੱਢਦਾ, ਤਾਂ ਆਮ ਲੋਕ ਐਸੇ ਤਰ੍ਹਾਂ ਘਰਾਂ ਤੋਂ ਨਿਕਲ ਕੇ, ਅੱਜ ਤਾਂ 4 ਘੰਟੇ ਲਈ ਹੈ, ਫਿਰ ਇਹਨਾਂ ਟੋਲਾਂ ਨੂੰ ਪੱਕੇ ਬੰਦ ਕਰਾਂਗੇ ਤੇ ਦਿੱਲੀ ਨੂੰ ਪੂਰੀ ਦੁਨੀਆ ਨੂੰ ਨਾਲ ਲੈ ਕੇ, ਜਿਸ ਤਰ੍ਹਾਂ ਪਹਿਲਾਂ ਅਸੀਂ ਹਰਿਆਣਾ ਚਾਹੇ ਰਾਜਸਥਾਨ ਹੋਵੇ, ਜਿੰਨੀਆਂ ਵੀ ਬਾਕੀ ਸਟੇਟਾਂ, ਸਾਰਿਆਂ ਨਾਲ ਲੈ ਕੇ ਦਿੱਲੀ ਨੂੰ ਘੇਰਾਂਗੇ। ਔਰ ਮੋਦੀ ਦੀ ਜਿਹੜੀ ਕੁਰਸੀ ਤੇ ਬੈਠ ਕੇ ਉਹ ਹਿਟਲਰ ਰੂਪੀ ਆਤਮਾ ਜਿਹੜੀ ਉਹ ਚਾਹੀਏ ਹਿਟਲਰ ਬਣੀ ਬੈਠਾ, ਉਹ ਕੁਰਸੀ ਨੂੰ ਸੁੱਟ ਕੇ ਮੋਦੀ ਨੂੰ ਮੂੰਹ ਦੇ ਮੂੰਹ ਸੁੱਟਾਂਗੇ। ਨਹੀਂ ਤਾਂ ਉਹਨੂੰ ਵਾਰਨਿੰਗ ਹੈ ਕਿ ਕਿਸਾਨਾਂ ਨਾਲ ਗੱਲ ਸੁਣੇ, ਕਿਸਾਨਾਂ ਨਾਲ ਗੱਲ ਮੰਨੇ, ਜਿਹੜੀ ਐਮਐਸਪੀ ਦੀ ਗੱਲ ਕਿਸਾਨਾਂ ਨਾਲ ਹੈ ਉਹਨੂੰ ਪੂਰੀ ਕਰੇ, ਕਿਉਂਕਿ ਇਹ ਇਹਨਾਂ ਦਾ ਸਾਡਾ ਮੌਲਿਕ ਹੱਕ ਹੈ। ਅਸੀਂ ਜਿਹੜਾ ਦੇਸ਼ ਦਾ ਢਿੱਡ ਭਰਦੇ ਪਏ ਹਾਂ, ਕਿਸਾਨ ਮਜ਼ਦੂਰ ਇੱਕ ਐਸੀ ਜਿਹੜੀ ਕੌਮ ਹੈ ਜਿਹੜੀ ਪੂਰੇ ਦੇਸ਼ ਨੂੰ ਪਾਲਦੀ ਹੈ, ਅਰਥ ਵਿਵਸਥਾ ਨੂੰ ਖੜਾ ਕੇ ਰੱਖੀ ਹੈ। ਅਗਰ ਉਹਨਾਂ ਦੀ ਗੱਲ ਕੇਂਦਰ ਨਹੀਂ ਸੁਣਦਾ, ਮੋਦੀ ਨਹੀਂ ਸੁਣਦਾ, ਤਾਂ ਮੋਦੀ ਨੂੰ ਪ੍ਰਧਾਨ ਮੰਤਰੀ ਬਣੇ ਰਹਿਣ ਦਾ ਕੋਈ ਫਾਇਦਾ ਨਹੀਂ, ਕੋਈ ਹੱਕ ਨਹੀਂ ਹੈ। ਸੋ ਆਮ ਲੋਕ ਅੱਜ 4 ਘੰਟਿਆਂ ਲਈ ਟੋਲਾਂ ਤੇ ਬੰਦ ਕੀਤੇ ਆ। ਨਹੀਂ ਸ਼ਾਮ ਤੱਕ ਗੱਲ ਹੋਈ, ਕੱਲ੍ਹ ਨੂੰ ਨਵਾਂ ਜਿਹੜਾ ਇਹਨੂੰ ਰੂਪ ਲੈ ਕੇ ਜਨ ਅੰਦੋਲਨ ਬਣਾ ਕੇ ਮੋਦੀ ਨੂੰ ਹਿਲਾ ਕੇ ਰਵਾਂਗੇ। ਸੋ ਤੁਹਾਡੇ ਮਾਧਿਅਮ ਨਾਲ ਜਿੰਨੇ ਸਾਡੇ ਸੋਸ਼ਲ ਮੀਡੀਆ ਦੇ ਜਾਂ ਹੋਰ ਜਿੰਨੇ ਚੈਨਲਸ, ਆਮ ਲੋਕ ਤੁਸੀਂ ਸਾਡੀ ਆਵਾਜ਼ ਕੇਂਦਰ 'ਚ, ਵਿਦੇਸ਼ਾਂ 'ਚ ਪਹੁੰਚਾਉਂਦੇ ਹੋ, ਸਾਡੀ ਆਵਾਜ਼ ਨੂੰ ਪਹੁੰਚਾਓ ਔਰ ਵਾਰਨਿੰਗ ਦਿੰਦੇ ਆ ਕਿ ਤੁਹਾਡੇ ਮਾਧਿਅਮ ਨਾਲ ਕਿ ਸੁਧਰ ਜਾ, ਬਣ ਜਾ ਬੰਦਾ, ਨਹੀਂ ਬੰਦਾ ਸਾਨੂੰ ਬਣਾਉਣਾ ਆਉਂਦਾ। ਜਿੰਨਾ ਜ਼ੁਲਮ ਕਰਨੇ ਤੂੰ ਕਰ ਲੈ, ਜ਼ੁਲਮ ਦੀ ਕੋਈ ਗੱਲ ਨਹੀਂ ਹੈ, ਜ਼ੁਲਮ ਸਹਿ ਲਾਂਗੇ, ਪਰ ਤੇਰੇ ਜ਼ੁਲਮ ਦਾ ਜਵਾਬ ਆਉਣ ਵਾਲੀਆਂ ਵੋਟਾਂ 'ਚ ਤੇਰੇ ਕਰਿੰਦਿਆਂ ਨੂੰ ਦਵਾਂਗੇ। ਜਦੋਂ ਬੀਜੇਪੀ ਵਾਲੇ ਸਾਡੇ ਘਰਾਂ 'ਚ ਵੋਟਾਂ ਮੰਗਣ ਆਉਣਗੇ, ਤੁਸੀਂ ਬੰਬ ਮਾਰੇ ਆ, ਅਸੀਂ ਜੁੱਤੀਆਂ ਲੈ ਕੇ, ਡਾਂਗਾ ਲੈ ਕੇ ਤੁਹਾਡਾ ਸਵਾਗਤ ਕਰਾਂਗੇ। ਯਾਦ ਰੱਖਿਓ, ਜਿੰਨਾ ਜ਼ਬਰ ਜ਼ੁਲਮ ਕਰਨਾ ਹੈ ਕਰ ਲਓ, ਫਲ ਹੈ ਜਿਹੜਾ ਤੁਹਾਨੂੰ ਅਸੀਂ ਜਲਦੀ ਦਵਾਂਗੇ, ਨਹੀਂ ਤਾਂ ਸੁਧਰ ਕੇ ਕਿਸਾਨਾਂ ਨਾਲ ਉਹਦੇ ਗੱਲ ਕਰੇ, ਆਪਣੇ ਵਾਅਦੇ ਪੂਰੇ ਕਰੇ।
ਬਿਲਕੁਲ ਜੀ, ਇਸ ਤੋਂ ਇਲਾਵਾ ਗੱਲ ਕਰੀਏ ਤਾਂ ਸੁਰਜੀਤ ਸਿੰਘ ਢੇਰ ਹਾਜ਼ਰ ਨੇ ਨਾਲ, ਉਹਨਾਂ ਨਾਲ ਗੱਲਬਾਤ ਕਰਾਂਗੇ। ਢੇਰ ਸਾਹਿਬ, ਕੀ ਲੱਗਦਾ, ਸੰਘਰਸ਼ ਬੀਤੇ ਸਮੇਂ ਦੌਰਾਨ ਵੀ ਲੜਿਆ, ਹੁਣ ਫੇਰ ਦੁਬਾਰਾ ਲੜਨਾ ਪੈ ਗਿਆ। ਪੰਜਾਬ ਸਰਕਾਰ ਵੀ ਕਹਿੰਦੀ ਸੀ ਵੋਟਾਂ ਤੋਂ ਪਹਿਲਾਂ, ਮੈਡਮ ਅਨਮੋਲ ਗਗਨ ਮਾਨ ਕਹਿੰਦੇ ਸੀ 5 ਮਿੰਟ 'ਚ ਐਮਐਸਪੀ ਆ ਜਾਣੀ ਆ, 5 ਮਿੰਟ 'ਚ ਸਰਕਾਰ ਸਾਡੀ ਲਿਆਓ। ਫਿਰ ਹੁਣ ਤਾਂ ਸਰਕਾਰ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਹੈਗੀ ਹੈ, ਕੇਂਦਰ 'ਚ ਬੀਜੇਪੀ ਦੀ ਹੈਗੀ ਹੈ। ਹੁਣ ਨਾ ਤਾਂ ਉਹ ਮੈਡਮ ਅਨਮੋਲ ਗਗਨ ਮਾਨ ਹੁਣੀ ਐਮਐਸਪੀ ਲਿਆ ਰਹੇ ਫਸਲਾਂ ਤੇ, ਤੇ ਨਾ ਕੇਂਦਰ ਆਪਣਾ ਵਾਅਦਾ ਕਰ ਰਹੇ ਪੂਰੇ ਕਰ ਰਹੇ।
ਤੁਹਾਡੀ ਗੱਲ ਇਹ ਸਹੀ ਹੈ ਕਿ ਚੋਣਾਂ ਤੋਂ ਪਹਿਲਾਂ ਸਾਰੇ ਵਾਅਦੇ ਜਿੱਦਾਂ ਮੋਦੀ ਨੇ ਕੀਤੇ ਤੇ ਉਹਨਾਂ ਦੀ ਰੀਸੀ ਪੰਜਾਬ ਦੀ ਆਪ ਸਰਕਾਰ ਨੇ ਕੀਤੇ ਸੀ। ਉਹ ਬੀਬੀ ਸੀ, ਉਹ 5 ਮਿੰਟਾਂ 'ਚ ਕਹਿੰਦੀ ਸਾਡੀ ਸਰਕਾਰ ਬਣਾ ਦਿਓ, ਅਸੀਂ 5 ਮਿੰਟਾਂ 'ਚ ਐਮਐਸਪੀ ਲਿਆ ਦਈਏ। ਅੱਜ ਉਹ ਬੀਬੀ ਲੱਭਿਆ ਨਹੀਂ ਕਰਦੀ। ਔਰ ਮੋਦੀ ਨੇ ਇਹ ਕਿਹਾ ਸੀ ਕਿ ਕਿਸਾਨ ਵੀਰੋ ਸੰਘਰਸ਼ ਦੇ ਮਾਫੀ ਮੰਗੀ ਸੀ, ਸਾਰੇ ਕਾਲੇ ਕਾਨੂੰਨਾਂ ਦੇ ਖਿਲਾਫ ਵਾਪਸ ਲਏ ਤੇ ਔਰ ਵਾਅਦਾ ਕੀਤਾ ਤਾਂ ਉਹ ਵਾਅਦੇ ਤੋਂ ਅੱਜ ਜਿਹੜਾ ਮੁੱਕਰ ਗਿਆ। ਦੇਸ਼ ਦਾ ਕਿਸਾਨ ਹੈ ਜਿਹੜਾ ਇਕੱਠੇ ਹੋ ਕੇ ਚੱਲ ਰਿਹਾ। ਦੇਸ਼ ਦੇ ਅੰਦਰ ਕੇਰਲਾ ਇੱਕੋ ਇੱਕ ਇਦਾਂ ਦਾ ਰਾਜ ਹੈ ਜਿੱਥੇ ਫਸਲਾਂ ਤੇ 16 ਫਸਲਾਂ ਤੇ ਜਿਹੜਾ ਸਬਜ਼ੀਆਂ ਵਿੱਚ ਫਸਲਾਂ ਤੇ ਐਮਐਸਪੀ ਮਿਲ ਰਹੀ ਹੈ, ਪਰ ਕੇਂਦਰ ਦੀ ਸਰਕਾਰ ਭਾਜਪਾ ਜਿਹੜੀ ਬੇਈਮਾਨ ਹੈ, ਖੇਤੀ ਨੂੰ ਖੋਹ ਕੇ ਗਰੀਬਾਂ ਕੋਲੋਂ ਇਹ ਕਿਸਾਨੀ ਦਾ ਹੱਕ ਖੋਹ ਕੇ ਉਹ ਹੋਰਨਾਂ ਲੋਕਾਂ ਨੂੰ ਜਿਹੜੇ ਕਾਰਪੋਰੇਟ ਘਰਾਣਿਆਂ ਨੂੰ ਦੇ ਰਹੀ ਹੈ, ਜਿਹਦੇ ਸਿੱਟੇ 'ਚ ਲੋਕਾਂ ਅੰਦਰ ਰੋਸ ਪਾਇਆ ਜਾ ਰਿਹਾ। ਮੋਦੀ ਸਰਕਾਰ ਨੇ ਜੋ ਪਿਛਲੇ ਦਿਨੀ ਕਾਨੂੰਨ ਲਿਆਂਦੇ, ਚਾਹੇ ਉਹ ਹਿੱਟ ਐਂਡ ਰਨ ਦਾ ਕਾਨੂੰਨ ਲਿਆਂਦਾ, ਚਾਹੇ ਸਕ੍ਰੈਪ ਪਾਲਿਸੀ ਦਾ ਕਾਨੂੰਨ ਲਿਆਂਦਾ, ਚਾਹੇ ਅਗਨੀਪਥ ਵੀਰ ਯੋਜਨਾ ਲਿਆਂਦੀ, ਚਾਹੇ ਆ ਨਕਲ ਤੇ ਕਾਨੂੰਨ ਬਣਾਇਆ, ਇਹ ਸਾਰੇ ਕਾਨੂੰਨ ਆ ਜਿਹੜੇ ਲੋਕ ਵਿਰੋਧੀ ਹੈ। ਲੋਕਾਂ ਦੇ ਦੇਸ਼ ਦੇ ਅੰਦਰ ਕਿਸਾਨਾਂ 'ਚ ਗੁੱਸਾ ਸੀ, ਕਿਸਾਨ ਦਿੱਲੀ ਜਾਣ ਲਈ ਬੈਠੇ ਸੀ, ਗਏ ਸੀ, ਪਰ ਹਰਿਆਣੇ ਦੇ ਬਾਰਡਰ ਤੇ ਜਿਹੜਾ ਰੋਕ ਲਿਆ ਔਰ ਖੱਟੜ ਸਰਕਾਰ ਹੈ ਜਿਹੜਾ ਹਰ ਤਰ੍ਹਾਂ ਨਾਲ ਜ਼ੁਲਮ ਹੈ ਜਿਹੜਾ ਮੇਰੇ ਕਿਸਾਨ ਵੀਰਾਂ ਤੇ ਕਰ ਰਹੀ ਹੈ, ਜਿਹਦੇ ਰੋਸ ਵਜੋਂ ਅੱਜ ਅਸੀਂ 4 ਘੰਟੇ ਇਸ ਨੈਸ਼ਨਲ ਹਾਈਵੇ ਜੋ ਹਿਮਾਚਲ ਦੀ ਸਰਹੱਦ ਤੇ ਹੈ, ਮੌੜਾ ਹੈ, ਮਨਾਲੀ ਨੂੰ ਸਿੱਧਾ ਰਸਤਾ ਜਾ ਰਿਹਾ, ਸਭ ਤੋਂ ਮਹਿੰਗਾ ਟੋਲ ਹੈ, ਇਸ ਨੂੰ 4 ਘੰਟੇ ਅਸੀਂ ਪਰਚੀ ਮੁਫਤ ਕਰਾ ਕੇ ਆਪਣਾ ਰੋਸ ਹੈ ਜਿਹੜਾ ਉਹ ਜ਼ਾਹਰ ਕਰ ਰਹੇ।
ਬਿਲਕੁਲ ਜੀ, ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਇਹ ਆਪਣਾ ਰੋਸ ਪ੍ਰਗਟਾਵਾ ਜਿਹੜਾ ਕਰ ਰਹੇ ਆ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਲਗਭਗ ਅਸੀਂ kendra sarkar ਤੋਂ ਆਪਣੀਆਂ ਮੰਗਾਂ ਜਿਹੜੀਆਂ ਪਿਛਲੇ ਸਮੇਂ ਦੌਰਾਨ ਸੰਘਰਸ਼ ਚੱਲਿਆ ਸੀ, ਉਹਨਾਂ ਮੰਨੀਆਂ ਵੀ ਸੀ। kendra sarkar ਵੱਲੋਂ ਇਹ ਕਿਹਾ ਗਿਆ ਸੀ ਕਿ ਕਿਸਾਨਾਂ ਦੇ ਨਾਲ ਗੱਲਬਾਤ ਹੋਈ ਸੀ, ਮੰਗਾਂ ਮੰਨੀਆਂ ਗਈਆਂ ਸੀ, ਪਰ ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ। ਮੁੜ ਤੋਂ ਜੇ ਉਹਨਾਂ ਨੇ ਕਿਹਾ ਕਿ ਹਾਲਾਤ ਪੰਜਾਬ ਦੀ ਸਰਕਾਰ ਨੇ ਵੀ ਵਾਅਦੇ ਕੀਤੇ ਸੀ, ਪਰ ਵਾਅਦੇ ਤੋਂ ਚੋਣਾਂ ਤੋਂ ਪਹਿਲਾਂ ਤਾਂ ਹਰ ਬੰਦਾ ਵਾਅਦੇ ਕਰਦਾ, ਪਰ ਬਾਅਦ ਵਿੱਚ ਲਾਗੂ ਕੋਈ ਨਹੀਂ ਕਰਦਾ। ਇਸ ਕਰਕੇ ਅੱਜ ਜਿਵੇਂ kendra sarkar ਦੇ ਖਿਲਾਫ ਸੜਕਾਂ ਤੇ ਮੁੜ ਕੇ ਕਿਸਾਨਾਂ ਨੂੰ ਦੁਬਾਰਾ ਉਤਰਨਾ ਪਿਆ, ਉਹ ਤਸਵੀਰਾਂ ਤੁਸੀਂ ਆਪਣੀਆਂ ਅੱਖਾਂ ਨਾਲ ਦੇਖ ਰਹੇ ਹੋ। ਕਿਉਂਕਿ kendra sarkar ਨੂੰ ਵੀ ਚਾਹੀਦਾ ਕਿ ਕਿਸਾਨਾਂ ਨੂੰ, ਜੇ ਅਗਰ ਕਿਸਾਨ ਦੁਬਾਰਾ ਦਿੱਲੀ ਵੱਲ ਕੂਚ ਕਰਦੇ ਨੇ ਤਾਂ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਜਿਵੇਂ ਅਸੀਂ ਪਿਛਲੇ ਸਮੇਂ ਦੌਰਾਨ ਸੰਘਰਸ਼ ਦੇਖਿਆ ਸੀ, ਤੋਂ ਵੱਡਾ ਸੰਘਰਸ਼ ਦੇਖਣ ਨੂੰ ਮਿਲ ਸਕਦਾ ਹੈ। ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, ਸ਼੍ਰੀ ਕੀਰਤਪੁਰ ਸਾਹਿਬ।